ਡੇਰੇਦਾਰਾਂ ਦੀਆ ਬਰਸੀਆਂ ਦੀ ਤੁਲਨਾ ਹੋਲੇ ਮਹੱਲੇ ਦੇ ਇਕੱਠ ਨਾਲ ਕਰਨੀ ਕੀ ਠੀਕ ਹੈ? ਭਾਈ ਸਰਬਜੀਤ ਸਿੰਘ ਧੁੰਦਾ ਜੀ ਤੋਂ ਸੁਣੋ ਪੂਰੀ ਵਿਚਾਰ ਇਸ ਵੀਡੀਓ ਵਿੱਚ।
ਸੁਣ ਰਿਹਾ ਸੀ, ਉਹ ਕਹਿੰਦਾ ਜੀ,
ਅਨੰਦਪੁਰ ਸਾਹਿਬ ਦੇ ਹੋਲੇ ਮਹੱਲੇ ਤੋਂ ਇਕੱਠ ਤੋਂ ਬਾਅਦ
ਤੁਹਾਡੇ ਧਾਰਮਿਕ ਸਥਾਨਾਂ ਤੇ, ਕਲਗੀਧਰ ਪਾਤਸ਼ਾਹ ਦੇ ਧਾਰਮਿਕ ਸਥਾਨਾਂ ਤੇ ਵੱਡੇ ਵੱਡੇ ਇਕੱਠਾਂ ਦੀ ਬਰਾਬਰਤਾ ਅਗਲੇ ਆਪਣੇ ਬਾਬਿਆਂ ਦੀਆਂ ਬਰਸੀਆਂ ਨਾਲ ਕਰ ਰਹੇ।
ਨਾਨਕਸਰ ਇਹ ਬਾਬਾ ਨੰਦ ਸਿੰਘ ਦੀ ਬਰਸੀ ਇੱਕ ਐਸੀ ਹੈ ਤੇ ਅਨੰਦਪੁਰ ਸਾਹਿਬ ਦੇ ਹੋਲੇ ਮਹੱਲੇ ਜਿੰਨਾ ਇਕੱਠ ਹੁੰਦਾ ਹੈ।
ਉਹਨੂੰ ਦਰਬਾਰ ਸਾਹਿਬ ਦਾ ਇਕੱਠ ਨਾ ਦਿਸਿਆ, ਉਹਨੂੰ 7 ਪੋਹ ਤੋਂ ਲੈ ਕੇ 13 ਪੋਹ ਦਾ ਉਹ ਇਤਿਹਾਸਕ ਦਿਨਾਂ ਦਾ ਇਕੱਠ ਨਾ ਦਿਸਿਆ। ਆਪਣੇ ਬਾਬਿਆਂ ਦੀਆਂ ਬਰਸੀਆਂ ਦਾ ਮੁਕਾਬਲਾ ਤੁਸੀਂ ਅਨੰਦਪੁਰ ਸਾਹਿਬ ਦੇ ਹੋਲੇ ਮਹੱਲੇ ਨਾਲ ਕਰੋ। ਤੇ ਜਦੋਂ ਬਾਬਾ ਪ੍ਰਚਾਰਕ ਬੋਲ ਰਿਹਾ ਸੀ, ਸੰਗਤਾਂ ਜੈਕਾਰੇ ਛੱਡ ਰਹੀਆਂ।
ਬੋਲੇ।
ਦੇਹਧਾਰੀ ਲੋਕਾਂ ਨੇ ਆਪਣੇ ਡੇਰਿਆਂ 'ਚ ਮਹਾਰਾਜ ਦਾ ਪ੍ਰਕਾਸ਼ ਕੀਤਾ ਹੈ ਤੇ ਸਮਾਨ ਦੇਹਧਾਰੀ ਬਾਬੇ ਆਪਣਾ ਵੇਚਦੇ ਨੇ। ਇਸੇ ਕਰਕੇ ਮੇਰੀ ਬਾਬਿਆਂ ਨਾਲ ਨਹੀਂ ਬਣਦੀ ਜੀ, ਕਿਉਂਕਿ ਮੇਰਾ ਇੱਕੋ ਬਾਬਾ ਹੈ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਮੈਂ ਤਾਂ ਕੱਲ੍ਹ ਵੀ ਬੇਨਤੀ ਕੀਤੀ ਸੀ, ਮੈਂ ਧੰਨਵਾਦ ਕਰਦਾ ਇੱਥੋਂ ਦੀ ਪ੍ਰਬੰਧਕ ਕਮੇਟੀ ਦਾ, ਸਮੁੱਚੀ ਲਖਨਊ ਦੀ ਸੰਗਤ ਦਾ। ਤੁਸੀਂ ਸਤਿਕਾਰਯੋਗ ਭਾਈ ਲਾਲੋ ਜੀ ਵਰਗੇ ਮਹਾਨ ਗੁਰਸਿੱਖਾਂ ਦਾ ਦਿਨ ਮਨਾ ਰਹੇ ਹੋ, ਨਹੀਂ ਤੇ ਸਾਡਾ ਬਹੁਤਾ ਸਮਾਜ ਤਾਂ ਦੇਹਧਾਰੀ ਬਾਬਿਆਂ ਦੀਆਂ ਬਰਸੀਆਂ ਵਾਲੇ ਬੰਨੇ ਉਲਝਿਆ ਪਿਆ ਹੈ, ਉਲਝਿਆ ਪਿਆ ਹੈ। ਇਹ ਆ ਸਾਡੇ ਅਸਲੀ ਬ੍ਰਹਮ ਗਿਆਨੀ ਆ ਅਸਲੀ। ਅੱਛਾ ਵੇਖੋ, ਗੁਰੂ ਨਾਨਕ ਸਾਹਿਬ ਜਿਹਦੇ ਘਰ 'ਚ ਪਹਿਲੀ ਧਰਮਸ਼ਾਲਾ ਬਣਾਉਂਦੇ ਆ, ਉਹਨੂੰ ਸੰਤ ਲਾਲੋ ਨਹੀਂ ਕਿਹਾ, ਤੁਸੀਂ ਭਾਈ ਲਾਲੋ ਕਿਹਾ। ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸਮ ਪਾਤਸ਼ਾਹ ਤੱਕ ਕਿਸੇ ਸਿੱਖ ਦੇ ਨਾਂ ਦੇ ਨਾਲ ਤੁਹਾਨੂੰ ਸੰਤ ਸ਼ਬਦ ਨਹੀਂ ਲਿਖਿਆ ਮਿਲੇਗਾ। ਜੇ ਲਿਖਿਆ ਮਿਲੇ, ਆ ਲਾਈਵ ਚੱਲ ਰਿਹਾ ਹੈ, ਮੇਰਾ ਮੋਬਾਈਲ ਨੰਬਰ ਆ ਰਿਹਾ ਹੈ, ਮੇਰੇ ਨਾਲ ਸੰਪਰਕ ਜ਼ਰੂਰ ਕਰਿਓ। ਮੈਨੂੰ ਕੋਈ ਇਤਿਹਾਸਕ ਹਵਾਲਾ ਕੇ ਦੇ ਕੇ ਦੱਸਿਓ ਵੀ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਕਲਗੀਧਰ ਪਾਤਸ਼ਾਹ ਤੱਕ ਸਿੱਖਾਂ ਨੂੰ ਆਰਿਆਂ ਨਾਲ ਚੀਰਿਆ ਗਿਆ, ਸਿੱਖਾਂ ਦੇ ਖੋਪਰ ਲਾਹੇ ਗਏ, ਸਿੱਖਾਂ ਦੇ ਬੰਦ-ਬੰਦ ਕੱਟੇ ਗਏ, ਰੂੰ 'ਚ ਲਪੇਟ ਕੇ ਸਾੜਿਆ ਗਿਆ, ਪਰ ਇਹਨਾਂ ਚੋਂ ਕਿਸੇ ਸਿੱਖ ਦੇ ਨਾਂ ਦੇ ਨਾਲ ਸੰਤ ਸ਼ਬਦ ਨਹੀਂ ਸੀ। ਲਓ ਮੈਂ ਨਾਂ ਪੜ੍ਹ ਦਿੰਨਾ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਭਾਈ ਤਾਰੂ ਸਿੰਘ ਜੀ, ਭਾਈ ਮਨੀ ਸਿੰਘ ਜੀ, ਇਹ ਸਾਰੇ ਭਾਈ ਨੇ। ਤੁਸੀਂ ਕਦੀ ਸੰਤ ਮਨੀ ਸਿੰਘ ਸੁਣਿਆ? ਸੰਤ ਤਾਰੂ ਸਿੰਘ ਕਿਸੇ ਨੇ ਨਾਂ ਸੁਣਿਆ? ਹੱਦ ਹੋ ਗਈ। ਇਹ ਤੇ ਜੰਮਦੇ ਸੰਤ ਨੇ। ਸਾਡੇ ਸਮਾਜ ਵਿੱਚ ਨਿੱਕੀ ਨਿੱਕੀ ਉਮਰ ਦੇ ਬਾਬੇ ਬਣਾ ਛੱਡੇ ਆ। ਮੈਂ ਕੱਲ੍ਹ ਇੱਕ ਬਾਬੇ ਦੀ ਵੀਡੀਓ ਸੁਣ ਰਿਹਾ ਸੀ, ਉਹ ਕਹਿੰਦਾ ਜੀ, ਸਾਧ ਸੰਗਤ, ਮੈਨੂੰ ਇੱਕ ਟ੍ਰੈਫਿਕ ਪੁਲਿਸ ਵਾਲਾ, ਟ੍ਰੈਫਿਕ ਕੰਟਰੋਲ ਕਰਨ ਵਾਲਾ ਡੀਐਸਪੀ ਮਿਲਿਆ। ਉਹ ਕਹਿੰਦਾ, ਸਾਧ ਸੰਗਤ, ਹੋਲੇ ਮਹੱਲੇ ਦੇ ਇਕੱਠ ਤੋਂ ਬਾਅਦ ਜੇ ਕਿਤੇ ਸਭ ਤੋਂ ਵੱਧ ਇਕੱਠ ਹੁੰਦਾ, ਸਾਡੇ ਮਹਾਂਪੁਰਖਾਂ ਦੀ ਬਰਸੀ ਤੇ ਹੁੰਦਾ ਹੈ। ਇਹਦਾ ਮਤਲਬ ਅੰਦਾਜ਼ਾ ਲਾ ਕੇ ਵੇਖੋ, ਤੁਹਾਡੇ ਧਾਰਮਿਕ ਸਥਾਨਾਂ ਤੇ, ਕਲਗੀਧਰ ਪਾਤਸ਼ਾਹ ਦੇ ਧਾਰਮਿਕ ਸਥਾਨਾਂ ਤੇ ਵੱਡੇ ਵੱਡੇ ਇਕੱਠਾਂ ਦੀ ਬਰਾਬਰਤਾ ਅਗਲੇ ਆਪਣੇ ਬਾਬਿਆਂ ਦੀਆਂ ਬਰਸੀਆਂ ਨਾਲ ਕਰ ਰਹੇ ਨੇ। ਉਸ ਬਾਬੇ ਪ੍ਰਚਾਰਕ ਦੀ ਸਟੇਟਮੈਂਟ ਪਤਾ ਕੀ ਸੀ? ਮੈਨੂੰ ਟ੍ਰੈਫਿਕ ਕੰਟਰੋਲ ਕਰਨ ਵਾਲਾ ਡੀਐਸਪੀ ਕਹਿੰਦਾ ਹੈ ਵੀ ਹੋਲੇ ਮਹੱਲੇ ਤੇ ਜਿੰਨਾ ਅਨੰਦਪੁਰ ਸਾਹਿਬ ਇਕੱਠ ਹੁੰਦਾ ਹੈ, ਓਨਾ ਇਕੱਠ ਸਾਡੇ ਮਹਾਂਪੁਰਖਾਂ ਦੀ ਕਿੱਥੇ ਹੁੰਦਾ ਜੀ? ਬੋਲੋ ਪਿਆਰਿਓ, ਮਹਾਂਪੁਰਖਾਂ ਦੀ। ਅੱਛਾ, ਜੇ ਤੇ ਉਹ ਕਹਿੰਦਾ ਵੀ ਓਨਾ ਇਕੱਠ ਚਮਕੌਰ ਸਾਹਿਬ ਦੀ ਗੜ੍ਹੀ, ਜਿੱਥੇ ਦਿਨ ਮਨਾਏ ਜਾਂਦੇ ਆ, ਫਤਿਹਗੜ੍ਹ ਸਾਹਿਬ, ਸਾਡੇ ਵਰਗੇ ਅਕਿਰਤ ਘਣਾ ਲੋਕਾਂ ਨਾਲੋਂ ਤਾਂ ਅੱਲਾ ਯਾਰ ਖਾਂ ਜੋਗੀ ਚੰਗਾ, ਜਿਹੜਾ ਕਹਿੰਦਾ एक हिंद में तीर्थ है यात्रा के लिए, जहां बाप ने बच्चे कटाए खुदा के लिए। ਇਹ ਅਕਿਰਤ ਘਣਾ ਦੀ, ਮਾਫ ਕਰਨਾ ਮੇਰੇ ਕੋਲ ਸ਼ਬਦ ਨੇ, ਏਡੇ ਅਕਿਰਤ ਘਣ ਹੋ ਗਏ ਵੀ ਅੱਲਾ ਯਾਰ ਖਾਂ ਜੋਗੀ ਕਹਿੰਦਾ ਹੋਵੇ ਵੀ ਇਸ ਦੁਨੀਆ ਤੇ, ਇਸ ਭਾਰਤ ਦੇਸ਼ ਵਿੱਚ ਜੇ ਕੋਈ ਪੂਜਣ ਯੋਗ ਥਾਂ, ਉਹ ਚਮਕੌਰ ਸਾਹਿਬ ਦੀ ਗੜ੍ਹੀ ਤੇ ਫਤਿਹਗੜ੍ਹ ਸਾਹਿਬ ਆ, ਜਿੱਥੇ ਕਲਗੀਧਰ ਪਾਤਸ਼ਾਹ ਆਪਣੇ ਸਾਹਿਬਜ਼ਾਦਿਆਂ ਦੀਆਂ ਲਾਸ਼ਾਂ ਦੇ ਲਾਗੋਂ ਦੀ ਲੰਘ ਗਏ। ਹੱਦ ਹੋ ਗਈ ਯਾਰ। ਅੱਜ ਇਦਾਂ ਦੇ ਬੂਬਨੇ ਸਾਡੇ ਸਿਰ ਤੇ ਰੱਬ ਬਣ ਕੇ ਬੈਠੇ ਨੇ ਤੇ ਬਣਾਉਣ ਵਾਲੇ ਸਾਡੇ ਆ ਲੋਕ ਨੇ। ਮਾਫ ਕਰਨਾ, ਪਬਲਿਕ ਘਰਾਂ 'ਚ ਬੈਠੀ ਸੁਣਦੀ ਹੋਏਗੀ। ਉਸ ਬਾਬੇ ਪ੍ਰਚਾਰਕ ਦੀ ਸਟੇਟਮੈਂਟ ਹੈ, ਹੋਲੇ ਮਹੱਲੇ ਤੋਂ ਬਾਅਦ ਜੇ ਕੋਈ ਐਡਾ ਵੱਡਾ ਇਕੱਠ ਹੈ ਤੇ ਸਾਡੇ ਮਹਾਂਪੁਰਖਾਂ ਦੀ ਬਰਸੀ ਤੇ ਹੈ। ਉਹਨੂੰ ਦਰਬਾਰ ਸਾਹਿਬ ਦਾ ਇਕੱਠ ਨਾ ਦਿਸਿਆ, ਉਹਨੂੰ ਫਤਿਹਗੜ੍ਹ ਸਾਹਿਬ 20 ਦਸੰਬਰ ਤੋਂ ਲੈ ਕੇ, 7 ਪੋਹ ਤੋਂ ਲੈ ਕੇ 13 ਪੋਹ ਦਾ ਉਹ ਇਤਿਹਾਸਕ ਦਿਨਾਂ ਦਾ ਇਕੱਠ ਨਾ ਦਿਸਿਆ। ਆਪਣੇ ਬਾਬਿਆਂ ਦੀਆਂ ਬਰਸੀਆਂ ਦਾ ਮੁਕਾਬਲਾ ਤੁਸੀਂ ਅਨੰਦਪੁਰ ਸਾਹਿਬ ਦੇ ਹੋਲੇ ਮਹੱਲੇ ਨਾਲ ਕਰੋ। ਤੇ ਜਦੋਂ ਬਾਬਾ ਪ੍ਰਚਾਰਕ ਬੋਲ ਰਿਹਾ ਸੀ, ਸੰਗਤਾਂ ਜੈਕਾਰੇ ਛੱਡ ਰਹੀਆਂ ਸਨ। ਹੁਣ ਅੰਦਾਜ਼ਾ ਲਾਓ, ਉਹ ਸੰਗਤਾਂ ਕਿਹਨਾਂ ਦੀਆਂ ਨੇ? ਬਾਬਿਆਂ ਦੀਆਂ, ਗੁਰੂ ਦੀਆਂ ਨਹੀਂ। ਮਾਫ ਕਰਨਾ, ਮੈਂ ਇੱਕ ਬੇਨਤੀ ਕਰਾਂ, ਕਈ ਵਾਰੀ ਸ਼ੋਰੂਮ ਕਿਸੇ ਹੋਰ ਦਾ ਹੁੰਦਾ ਹੈ, ਮਾਲ ਕੋਈ ਹੋਰ ਵੇਚਦਾ ਹੈ। ਸ਼ੋਰੂਮ ਕਿਸੇ